ਇਹ ਤੁਸੀਂ ਹਿਸਾਬ ਲਾਓ ਵੀ ਇੱਕ ਪਾਸੇ ਤਾਂ ਅਮਰੀਕਾ ਦਾ ਐਡਾ ਵੱਡਾ ਦੁਸ਼ਮਣ ਮੁਲਕ ਅਫਗਾਨਿਸਤਾਨ ਰਿਹਾ ਹੋਵੇ, ਹੁਣ ਠੀਕ ਆ ਵੀ ਥੋੜੇ ਜਿਹਾ ਸੁਧਾਰ ਆਏ ਆ, ਤੇ ਅਫਗਾਨਿਸਤਾਨ ਤੇ ਪਤਾ ਕਿੰਨਾ ਟੈਰਿਫ ਲੱਗਿਆ? ਸਿਰਫ 15%। ਪਾਕਿਸਤਾਨ ਤੇ 19% ਤੇ ਇੰਡੀਆ ਦੇ ਉੱਤੇ ਜਿਹੜੇ 25% ਲੱਗਿਆ ਹੈਗਾ। ਜਿਨ੍ਹਾਂ ਸਰਕਾਰਾਂ ਨੇ ਮਿਲੀਅਨਸ ਆਫ ਡਾਲਰ ਲਾ ਕੇ ਲੌਬੀਇਸਟ ਹਾਇਰ ਕੀਤੇ ਆ। ਆਪਾਂ ਪਿਛਲੇ ਮਹੀਨਿਆਂ 'ਚ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਕਿਸ ਤਰ੍ਹਾਂ ਇੰਡੀਆ ਤੇ ਪਾਕਿਸਤਾਨ ਵਾਲਿਆਂ ਨੇ ਜਿਹੜੇ ਲੌਬੀਇਸਟ ਹਾਇਰ ਕੀਤੇ ਹੋਏ ਹੈਗੇ ਆ। ਸੋ ਹੁਣ ਅੱਜ ਜਿਹੜੀ ਮਾਰਕੋ ਰੂਬੀਓ ਆ, ਉਹਨਾਂ ਦੀ ਆਪਣੇ ਜਿਹੜੇ ਸੈਕਟਰੀ ਆਫ ਸਟੇਟ ਹੈਗੇ ਆ, BBC ਨੇ ਅੱਜ ਰਿਪੋਰਟ ਛਾਪੀ ਹੈਗੀ ਆ, ਉਹਨਾਂ ਨੇ ਕਿਹਾ ਵੀ ਇੰਡੀਆ ਦੇ ਨਾਲ ਸਾਡੀ ਕੀ ਪ੍ਰੋਬਲਮ ਆ। ਕਹਿੰਦੇ ਵੀ ਇਰੀਟੇਸ਼ਨ ਸਾਡੀ ਤਾਂ ਹੋ ਰਹੀ ਆ ਵੀ ਇੰਡੀਆ ਵਾਲੇ ਰਸ਼ੀਆ ਤੋਂ ਆਇਲ ਇੰਪੋਰਟ ਕਰ ਰਹੇ। ਇਹ ਕਲੀਅਰਲੀ ਉਹਨੇ ਕਹਿਤਾ ਕਿ Russia oil imports point of irritation in India US ties। ਜੋ US Secretary of State Marco Rubio ਆ, ਉਹਨਾਂ ਨੇ ਇਹ ਕਲੀਅਰਲੀ ਦੱਸਿਆ ਵੀ ਇਸੇ ਕਰਕੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕਿਹਾ ਵੀ ਅਸੀਂ 25% ਟੈਰਿਫ ਪਲੱਸ ਮੇਬੀ ਪਲੰਟੀ ਜਿਹੜੀ ਆ ਉਹ ਲਾਣ ਜਾ ਰਹੇ ਹੈਗੇ ਆ। ਹਾਲਾਂਕਿ ਉਹ ਕਹਿੰਦੇ ਵੀ ਠੀਕ ਆ, ਇੰਡੀਆ ਸਾਡਾ ਐਲਾਈ ਹੈਗਾ ਆ, ਸਟ੍ਰੈਟੇਜਿਕ ਪਾਰਟਨਰ ਹੈਗਾ ਆ, ਪਰ ਜੋ ਕੁਝ ਉਹ ਇੰਡੀਆ ਵਾਲੇ ਜੋ ਇੰਪੋਰਟ ਕਰ ਰਹੇ ਆਇਲ ਜਿਹੜਾ ਆ ਬਾਕੀ ਮੁਲਕਾਂ ਤੋਂ, 35 ਤੋਂ 40% ਜਿਹੜਾ ਰਸ਼ੀਆ ਦਾ ਹੀ ਬਣਦਾ ਆ, ਜਦ ਕਿ ਰਸ਼ੀਆ ਤੋਂ ਜਿਹੜੇ ਇੰਡੀਆ ਵਾਲੇ ਇਹ ਬਾਈ ਕਰਦੇ ਸੀ 2021 ਸਿਰਫ 3% ਸੀ। ਸੋ 3% ਵੱਧ ਕੇ ਇੱਧਰ ਅਮਰੀਕਾ ਵਾਲੇ ਜਿਹੜੇ ਆ ਉਹ ਫਸੇ ਹੋਏ ਆ ਯੂਕਰੇਨ ਦੇ ਵਿੱਚ, ਯੂਕਰੇਨ ਦੇ ਨਾਲ ਸਾਥ ਦੇ ਰਹੇ ਆ, ਯੂਰਪੀਅਨ ਯੂਨੀਅਨ ਦੇ ਮੁਲਕ ਦੇ ਰਹੇ ਆ, ਕੈਨੇਡਾ ਦੇ ਰਿਹਾ, ਪੂਰੀ ਦੁਨੀਆ ਜਿਹੜੇ ਯੂਕਰੇਨ ਦਾ ਸਾਥ ਦੇ ਰਹੀ ਆ ਵੀ ਉਹਨਾਂ ਨਾਲ ਰਸ਼ੀਆ ਵਾਲੇ ਧੱਕਾ ਕਰ ਰਹੇ ਆ, ਤੇ ਦੂਸਰੇ ਪਾਸੇ ਇੰਡੀਆ ਵਾਲੇ ਜਿਹੜੇ ਆ ਉਹ ਉੱਥੋਂ ਆਰਾਮ ਦੇ ਨਾਲ ਆਪਣੇ ਪੈਸੇ ਬਣਾ ਰਹੇ ਸੀ। ਸੋ 3% ਖਰੀਦ ਰਹੇ ਸੀ 2021 'ਚ, ਜੋ ਕਿ ਵੱਧ ਕੇ 35 ਤੋਂ 40% 2024 ਦੇ ਵਿੱਚ ਹੋ ਗਿਆ। ਸੋ ਇਹਨੂੰ ਦੇਖਦੇ ਹੋਏ ਉਹ ਕਹਿੰਦੇ ਪਈ ਮਾਰਕੋ ਰੂਬੀਓ ਹੋਣੀ ਇਹ ਕਹਿੰਦੇ ਆ ਤੇ ਪ੍ਰੈਜ਼ੀਡੈਂਟ ਟਰੰਪ ਇਸ ਕਰਕੇ ਬਹੁਤ ਜ਼ਿਆਦਾ ਫਰਸਟ੍ਰੇਟਡ ਹੈਗੇ ਆ ਭਈ ਇੰਡੀਆ ਵਾਲੇ ਕਿਉਂ ਰਸ਼ੀਆ ਤੋਂ ਜਿਹੜਾ ਆਇਲ ਆ ਉਹ ਖਰੀਦ ਰਹੇ ਆ। ਹਾਲਾਂਕਿ ਲੇਟੈਸਟ ਖਬਰਾਂ ਰਿਊਟਰਸ ਦੇ ਮੁਤਾਬਕ ਪਹਿਲਾਂ ਵੀ ਆਪਾਂ ਤੁਹਾਨੂੰ ਦੱਸੀਆਂ ਵੀ ਇੰਡੀਆ ਦੀ ਸਟੇਟ ਓਨਡ ਜਿਹੜੀਆਂ ਰਿਫਾਈਨਰੀਜ਼ ਆ, ਜਿਨ੍ਹਾਂ 'ਚ ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਆ, Bharat Petroleum Corporation, Mangalore Refinery, Petrochemical, Indian Oil Corporation, ਉਹਨਾਂ ਨੇ ਸਟਾਪ ਕਰ ਦਿੱਤਾ ਆ ਹੁਣ ਰਸ਼ੀਅਨ ਕਰੂਡ ਆਇਲ ਨੂੰ ਇੰਪੋਰਟ ਕਰਨਾ। ਤੇ ਇੰਡੀਆ ਦੇ ਜਿਹੜੇ ਪੈਟਰੋਲੀਅਮ ਮਿਨਿਸਟਰ ਆ ਹਰਦੀਪ ਸਿੰਘ ਪੁਰੀ ਹੁਣੀ, ਉਹ ਕਹਿੰਦੇ ਵੀ ਅਸੀਂ 27 ਤੋਂ ਲੈ ਕੇ 40 ਮੁਲਕਾਂ ਨਾਲ ਸਾਡੀ ਗੱਲ ਚੱਲ ਰਹੀ ਆ ਵੀ ਜੇ ਅਸੀਂ ਰਸ਼ੀਆ ਤੋਂ ਨਾ ਲਿਆ ਤੇ ਉਹਨਾਂ ਮੁਲਕਾਂ ਤੋਂ ਅਸੀਂ ਜਿਹੜੀ ਆ ਉਹ ਆਇਲ ਜਿਹੜਾ ਆ ਉਹ ਲੈ ਸਕਦੇ ਆ।
ਇਹਦੇ ਵਿੱਚ ਹਰਜੋਤ ਸਿੰਘ ਜੀ ਐਡ ਕਰਦਾ ਜਾਵਾਂ, ਈਰਾਨ ਦੇ ਨਾਲ ਜਿਹੜੀਆਂ ਤੇਲ ਦੀਆਂ ਇਲੀਗਲ ਸ਼ਿਪਮੈਂਟਸ ਦੇ ਵਿੱਚ ਕਈ ਭਾਰਤੀ ਜਿਹੜੇ ਆ ਉਹ ਟ੍ਰੈਜਰੀ ਡਿਪਾਰਟਮੈਂਟ ਨੇ ਸੈਂਕਸ਼ਨ ਕਰ ਦਿੱਤੇ ਆ, ਪਾਬੰਦ ਕਰ ਦਿੱਤੇ ਆ, ਰੋਕ ਉਹਨਾਂ ਦੇ ਉੱਤੇ ਲਾ ਦਿੱਤੀ ਆ। ਵੈਨੇਜ਼ੁਏਲਾ ਦੀ ਸਰਕਾਰ ਨੂੰ ਉਹਨਾਂ ਨੇ ਡਿਕਟੇਟਰ ਘੋਸ਼ਿਤ ਕਰ ਦਿੱਤਾ ਹੈ ਮਡੂਰੋ ਨੂੰ, ਕਿਉਂਕਿ ਇਹ ਦੋ ਮੁਲਕ ਨੇ ਜਿਨ੍ਹਾਂ ਤੋਂ ਤੇਲ ਜਿਹੜਾ ਉਹ ਲਿਆ ਜਾ ਸਕਦਾ। ਸੋ ਇੱਥੇ ਮੈਂ ਤਾਂ ਗੱਲ ਇਸ ਨੂੰ ਜਿਹੜਾ ਉਹ ਨਾਲ ਐਡ ਜਿਹੜਾ ਉਹ ਕਰ ਰਿਹਾ ਆ, ਜੇ ਇੰਡੀਆ ਵਾਲੇ ਸੋਚਦੇ ਵੀ ਵੈਨੇਜ਼ੁਏਲਾ ਜਾਂ ਈਰਾਨ ਤੋਂ ਜਿਹੜਾ ਉਹ ਤੇਲ ਲੈਂਦੇ ਰਹਿਣਗੇ ਤਾਂ ਭਾਈ ਕੁੰਡੀ ਤੁਹਾਡੀ ਉੱਥੇ ਵੀ ਜਿਹੜੀ ਨਾਲ ਦੇ ਨਾਲ ਹੀ ਫਸ ਜਾਣੀ ਆ। ਮਡੂਰੋ ਨੂੰ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਰੈਕੋਗਨਾਈਜ਼ ਨਹੀਂ ਕਰਦੇ, ਕਹਿੰਦੇ ਵੀ ਉੱਥੇ ਇੱਕ ਹਿਸਾਬ ਦੇ ਨਾਲ ਇਹ ਜਿਹੜੇ ਗੈਂਗਸਟਰਸ ਆ ਉਹਨਾਂ ਨੇ ਕੰਟਰੋਲ ਕੀਤਾ ਜਿਹੜਾ ਉਸ ਦੇ ਉੱਤੇ ਹੈਗਾ ਆ। ਸੋ ਇਹ ਕੱਲ ਪਰਸੋਂ ਜਿਹੜੇ ਸਟੇਟ ਡਿਪਾਰਟਮੈਂਟ ਨੇ ਵਿਸ਼ੇਸ਼ ਪ੍ਰੈਸ ਰਿਲੀਜ਼ ਕਰਕੇ ਵੈਨੇਜ਼ੁਏਲਾ ਨੂੰ ਲੈ ਕੇ ਉਹ ਕੀਤੀ ਸੀਗੀ। ਸੋ ਇਹ ਦੋਨੋਂ ਹੀ ਮੁਲਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਤੇਲ ਹੁੰਦਾ ਆ ਤੇ ਇੰਡੀਆ ਉਹਨਾਂ ਦੇ ਨਾਲ ਜਿਹੜੇ ਇਸ ਤਰੀਕੇ ਦੇ ਨਾਲ ਸੰਬੰਧ ਬਣਾ ਸਕਦਾ।
ਜੀ।